ਤੇ
ਸੋ ਬਹੁਤ ਭਾਰੀ ਬਰਸਾਤ ਦੇ ਕਾਰਨ ਹਲਕਾ ਸਾਹਨੇਵਾਲ ਦੇ ਸਾਡੇ ਭੈਣ ਭਰਾਵਾਂ ਦੇ ਬਹੁਤ ਸਾਰੇ ਫੋਨ ਆਏ ਕਿ ਸਾਡਾ ਮਕਾਨ ਕੱਚਾ ਮਕਾਨ ਚੋ ਰਿਹਾ। ਸੋ ਉਹਦੇ ਲਈ ਤਰਪਾਲਾਂ ਮੰਗਾਈਆਂ ਗਈਆਂ। ਤਰਪਾਲਾਂ ਤਾਂ ਜੋ ਜਿਹੜਾ ਚੋਂਦਾ ਹੈ ਬਰਸਾਤ ਦੇ ਵਿੱਚ ਮਕਾਨ ਚੋ ਰਿਹਾ, ਉਹ ਉਹਦੇ ਥੋੜ੍ਹਾ ਬਹੁਤਾ ਹੱਲ ਕੀਤਾ ਜਾਵੇ ਤੇ ਨਾਲ ਦੀਆਂ ਤਰਪਾਲਾਂ ਦਿੱਤੀਆਂ ਜਾ ਰਹੀਆਂ। ਨਾਲ ਹੀ ਭੈਣ ਭਰਾਵਾਂ ਨੂੰ ਕੱਲ੍ਹ ਪੋਸਟ ਪਾਈ ਸੀ ਕਿ ਬਹੁਤ ਸਾਰੇ ਕਹਿੰਦੇ ਸਾਡੇ ਦਿਹਾੜੀ ਤੇ ਜਾਂਦੇ ਸੀ ਜਾਂ ਕੰਮ ਕਾਰ ਹੈ ਨਹੀਂ, ਰਾਸ਼ਨ ਉਹਨਾਂ ਨੂੰ ਨਾਲ ਥੋੜ੍ਹਾ ਥੋੜ੍ਹਾ ਜਿਹੜਾ ਜਿੰਨਾ ਵੀ ਸਹਿਯੋਗ ਨਾਲ ਰਾਸ਼ਨ ਦਿੱਤਾ ਜਾ ਰਿਹਾ। ਸੋ ਅੱਜ ਰਾਸ਼ਨ ਤੇ ਤਰਪਾਲਾਂ ਹਲਕਾ ਸਾਹਨੇਵਾਲ ਦੇ ਜਿਹੜੇ ਪਿੰਡ ਆ ਸਾਡੇ ਭੈਣ ਭਰਾ ਰਹਿੰਦੇ, ਉਹਨਾਂ ਨੂੰ ਦਿੱਤੇ ਜਾ ਰਹੇ ਆ। ਸੋ ਜਿੱਥੇ ਮੇਰੀ ਡਿਊਟੀ ਕਰਤਾਰਪੁਰ ਸਾਹਿਬ ਲੱਗੀ, ਸੁਲਤਾਨਪੁਰ ਲੋਧੀ ਲੱਗੇ ਹੋਏ ਆ, ਉੱਥੇ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਹਿਲੇ ਦਿਨ ਤੋਂ ਹੀ ਉਹਨਾਂ ਦੇ ਹੁਕਮ ਅਨੁਸਾਰ ਉੱਥੇ ਸੇਵਾ ਚੱਲ ਰਹੀ ਹੈ। ਸੋ ਸਾਰ ਸਾਰਾ ਹੀ ਸਮਾਨ, ਜਿਹੜਾ ਵੀ ਸਮਾਨ, ਰਾਸ਼ਨ ਹੋ ਗਿਆ, ਡੰਗਰਾਂ ਦਾ ਚਾਰਾ ਹੋ ਗਿਆ, ਹੋਰ ਵੀ ਤਰਪਾਲਾਂ, ਮੱਛਰਦਾਨੀਆਂ, ਹਰ ਚੀਜ਼ ਉੱਥੇ ਮੁਹੱਈਆ ਕਰਾ ਰਹੇ ਆ। ਸੋ ਹਲਕਾ ਸਾਹਨੇਵਾਲ ਚੋਂ ਬਹੁਤ ਸਾਰੇ ਫੋਨ ਆਉਂਦੇ ਸੀ ਕਿ ਸਾਡੇ ਮਕਾਨ ਚੋ ਰਹੇ ਆ, ਇਹਨਾਂ ਲਈ ਖਾਸ ਕਰਕੇ ਤਰਪਾਲਾਂ ਮੰਗਾ ਕੇ ਸਾਰੇ ਭੈਣ ਭਰਾਵਾਂ ਨੂੰ ਦਿੱਤੀਆਂ ਜਾ ਰਹੀਆਂ।
ਮੁੰਡਿਆਂ ਸਾਹਿਬ, ਕਿਸ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਆਸ-ਪਾਸ ਇਲਾਕਿਆਂ ਦੇ ਵਿੱਚ, ਜਿਸ ਤਰ੍ਹਾਂ ਦਰਿਆਵਾਂ ਦੇ ਵਿੱਚੋਂ ਪਾਣੀ ਜਿਹੜਾ ਬਾਹਰ?
ਦੇਖੋ, ਆਪਣੇ ਪਰਮਾਤਮਾ ਦੀ ਕਿਰਪਾ, ਸਿਰਫ ਜਿਹੜੀ ਫਸਲਾਂ ਦਾ ਨੁਕਸਾਨ ਹੋਇਆ। ਸੋ ਬਹੁਤ ਸਾਰੇ ਕਰਤਾਰਪੁਰ, ਫਿਰੋਜ਼ਪੁਰ, ਗੁਰਦਾਸਪੁਰ, ਪਠਾਨਕੋਟ, ਜਿੱਥੇ ਲੋਕਾਂ ਦੇ ਘਰ ਰੁੜ ਗਏ, ਬਹੁਤ ਮਾੜੀ ਹਾਲਤ ਕਹਿ ਸਕਦੇ ਹਾਂ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਅਸੀਂ ਸਾਰੇ ਕਿ ਸੱਚੇ ਪਾਤਸ਼ਾਹ, ਇਹ ਬਹੁਤ ਨੁਕਸਾਨ ਹੋ ਗਿਆ, ਹੁਣ ਵੀ ਬਖਸ਼ੋ ਸਾਨੂੰ ਸਾਰਿਆਂ ਨੂੰ, ਕਿਉਂਕਿ ਬਹੁਤ ਲੋਕਾਂ ਦਾ ਰੋਣਾ ਦੇਖਣ ਨਹੀਂ ਜਾ ਰਿਹਾ, ਦੇਖ ਕੇ ਆਪ ਰੋਣਾ ਆਉਂਦਾ। ਇੰਨੇ ਹਾਲਾਤ ਲੋਕਾਂ ਦੇ ਬਣਾਏ ਹੋਏ ਘਰ ਰੁੜ ਗਏ, ਡੰਗਰ ਰੁੜ ਰੁੜ ਰਹੇ ਆ। ਸੋ ਸਾਰਿਆਂ ਦੀ ਕੋਸ਼ਿਸ਼ ਕਰਕੇ ਸਾਰੀ ਜਾਨ ਤੇ ਮਾਲ ਦੀ ਰਾਖੀ ਸਰਕਾਰ ਵੱਲੋਂ ਅਸੀਂ ਰੱਖਿਆ ਰੱਖਿਆ ਕਰ ਰਹੇ ਹਾਂ। ਪ੍ਰਸ਼ਾਸਨ ਲੱਗਾ ਹੋਇਆ ਰਾਸ਼ਨ ਲਈ, ਚਾਰੇ ਲਈ, ਸਪੈਸ਼ਲ ਗਿਰਦਾਵਰੀ ਦੇ ਹੁਕਮ ਦੇ ਦਿੱਤੇ, ਉਹਨਾਂ ਦਾ ਜਿੰਨਾ ਨੁਕਸਾਨ ਹੋਇਆ ਉਹ ਮਿਲੂਗਾ। ਸੋ ਨਾਲ ਡਾਕਟਰਾਂ ਦੀਆਂ ਟੀਮਾਂ ਲੱਗੀਆਂ ਹੋਈਆਂ, ਡੰਗਰਾਂ ਦੇ ਡਾਕਟਰਾਂ ਦੀਆਂ ਟੀਮਾਂ ਲੱਗੀਆਂ ਹੋਈਆਂ, ਹਰ ਚੀਜ਼ ਮੁਹੱਈਆ ਕਰਾ ਰਹੇ ਹਾਂ ਤਾਂ ਜੋ ਜਿਹੜੀ ਇਹੋ ਜਿਹੀ ਔਖੀ ਘੜੀ ਦੇ ਵਿੱਚ ਜਿਹੜਾ ਅਸੀਂ ਸੇਵਾਦਾਰ ਸਾਨੂੰ ਲੋਕਾਂ ਨੇ ਬਣਾਇਆ, ਅਸੀਂ ਇਸ ਸੇਵਾਦਾਰ ਬਣ ਕੇ ਕੰਮ ਆ ਸਕੀਏ।
ਹੂੰ ਕਾਫੀ ਪਰਿਵਾਰ ਆ ਜਿਹੜੇ ਹੜ੍ਹ ਪ੍ਰਭਾਵਿਤ ਹੋਏ।
ਸੋ ਬਹੁਤ ਬਹੁਤ ਧੰਨਵਾਦ। ਸੇਵਾ ਚੱਲ ਰਹੀ ਹੈ ਤਰਪਾਲਾਂ ਦੀ, ਖਾਣ ਪੀਣ ਦੀ, ਰਾਸ਼ਨ ਦੀ, ਡੰਗਰਾਂ ਦੇ ਚਾਰੇ ਦੀ। ਸੋ ਇਹ ਸੇਵਾ ਪਰਮਾਤਮਾ ਵੱਲੋਂ ਮਿਲੀ ਹੋਈ ਸਾਨੂੰ ਲੋਕਾਂ ਨੇ। ਚੈੱਕ ਕਰੀਏ।
ਇਧਰ ਨੂੰ ਲੰਘੀ ਜਾਓ ਜੀ।
ਜਾਓ ਮਾਤਾ, ਚਾਹ ਰੱਖ ਲਓ ਉੱਥੇ।
ਆ ਜਾਓ ਬਈ ਇੱਧਰ ਆਓ।
ਆਓ ਭੈਣ, ਜਾਓ ਜੀ, ਚੱਕ ਲਓਗੇ ਮਾਤਾ ਜੀ?
ਵਾਹਿਗੁਰੂ।
ਲਓ ਜੀ ਭੈਣ ਜੀ। ਮੈਂ ਜਿਹੜੀ ਭੈਣ ਕੋਲ ਨਹੀਂ ਚੱਕੇ ਜੇ ਮੈਂ ਦੱਸ ਦਿਓ, ਉਹਨਾਂ ਸਕੂਟਰ ਤੇ ਰਖਾ ਦਾਂਗੇ।
ਬਲਵੀਰ ਕੌਰ ਜੀ।
ਆ ਨਾਲ ਆਓ, ਮਾਤਾ ਦੇ ਰਖਾ ਦਿਓ, ਇੱਕ ਜਣਾ ਨਾਲ ਆ ਜਾਓ।
ਆਹ ਰਖਾ ਦਿਓ ਨਾਲ ਉਹਨੂੰ, ਆਹ ਰਖਾ ਦੇ ਕਰੋ ਨਾਲ ਉਹਨੂੰ,
ਮਾਤਾ ਹੋ ਜਾ, ਨਾਲ ਹੋ ਜਾ।
ਆਹ ਰਖਾ ਦੇ ਕਰੋ, ਆਹ ਰੱਖਿਆ ਮਾਤਾ ਜੀ।
ਯਾਰ
ਆ ਮਾਤਾ ਦੇ ਨਾਲ ਰਖਾ ਦੇ ਜਿੱਥੇ ਮਾਤਾ ਕਹਿੰਦੀ ਆ, ਆਪੇ ਲੈ ਜਾਓ।
ਆ ਨਾ ਨਾ ਨਾ
ਜਾਓ ਰੱਖੋ ਪਹਿਲਾਂ।
ਪਿੱਛੇ ਵੀ ਲੋ ਭੈਣ ਲੈ ਬੇਟਾ,
ਭੈਣ ਜੀ ਨਾਂ ਲਿਖਿਆ ਤੁਹਾਡਾ?
ਉਹ ਨਾ ਬੋਲੀਏ ਨਾ ਇੱਕ ਵਾਰ।
ਹਾਂਜੀ ਹਾਂਜੀ, ਆ ਨਾਲ ਖੜੇ। ਬਹੁਤ ਚੈੱਕ ਕਰੀ ਜਾ।
ਠੀਕ ਹੈ ਮੈਂ
ਇੱਥੇ ਖੜ ਜਾ ਨਾ, ਲਾਗੇ ਆ ਕੇ ਬੋਲੀ ਜਾ। ਲਾ ਫੜਿਓ ਸਰ, ਇੱਥੇ ਲਾਗੇ ਆ ਜਾਣਾ ਯਾਰ, ਪਿੱਛੇ ਨੂੰ ਨਾ ਜਾਂ ਫਿਰ
ਜਿਹੜਾ ਕੋਈ ਰਹਿ ਗਿਆ ਇੱਥੇ ਲਿਖ ਕੇ ਜਾਓ।
ਇੱਥੇ ਬੋਲੀ ਜਾਓ ਬਸ।
ਚਲੋ ਭੈਣ
ਆ ਫੜਾ ਦਿਓ, ਆਟੇ ਵਾਲੀ ਥੈਲੀ ਦੇ ਦਿਓ।
ਰੱਖ ਲਓ। ਲਓ ਜੀ, ਆ ਗਏ ਜੀ ਨਾ
ਐਨੀ ਸਾਹਿਬ
ਸਾਰਿਆਂ ਨੂੰ ਮਿਲੂਗਾ ਜੀ, ਘਬਰਾਓ ਨਾ, ਸਾਰਿਆਂ ਨੂੰ ਦਵਾਂਗੇ। ਪਹਿਲਾਂ ਭੈਣਾਂ ਨੂੰ ਜਾਣ ਦਿਓ, ਪਹਿਲਾਂ ਭੈਣਾਂ ਨੂੰ ਜਾਣ ਦਿਓ, ਸਾਰਿਆਂ ਨੂੰ ਦੇਵਾਂਗੇ। ਆ
ਕਾਹਲੀ ਨਾ ਕਰੋ, ਸਾਰਿਆਂ ਲਈ ਹੈਗਾ ਜੀ।
ਆਟੇ ਵਾਲੀ ਥੈਲੀ ਦਿਓ ਜੀ।
ਮੈਂ ਕਿਹਾ ਜੀ ਸਾਰਿਆਂ ਨੂੰ ਦਵਾਂਗੇ, ਕਿਸੇ ਨੂੰ ਵੀ ਖਾਲੀ ਨਹੀਂ। ਪਹਿਲਾਂ ਭੈਣਾਂ ਨੂੰ,
ਪਹਿਲਾਂ ਰਾਸ਼ਨ ਭੈਣਾਂ ਨੂੰ ਮਿਲਣ ਦਿਓ, ਤੁਹਾਨੂੰ ਤਰਪਾਲਾਂ ਦੇਵਾਂਗੇ ਸਾਰੇ ਭਾਈਆਂ ਨੂੰ।
ਅੱਗੇ ਨੂੰ ਭੈਣਾਂ ਨੂੰ ਕਹੋ ਅੱਗੇ ਨੂੰ ਜਾਈ ਜਾਓ ਉੱਧਰ ਨੂੰ।
ਉਹ ਚੱਕ ਲਓ ਥੈਲੀਆਂ, ਉਹਦੇ ਕਰ ਲਓ।
ਇੱਕ ਦੇਖੋ, ਇੱਕ ਪਰਿਵਾਰ 'ਚ ਇੱਕ ਮੈਂਬਰ ਹੀ ਲਵੇ ਜੀ, ਚੰਗਾ ਨਹੀਂ ਲੱਗਦਾ।
ਠੀਕ ਆ ਜੀ ਬਾਈ ਜੀ।
ਸੇਵਾ ਦਾ ਕੰਮ ਹੈ, ਕੋਈ ਚੰਗਾ ਨਹੀਂ ਲੱਗਦਾ। ਇੱਕ ਪਰਿਵਾਰ 'ਚ ਇੱਕ ਮੈਂਬਰ।
ਇਹ ਨਾ ਹੋਵੇ ਇੱਕ ਪਰਿਵਾਰ 'ਚ ਦੋ ਚੱਲ ਜੇ, ਦੂਜਾ ਵਿਚਾਰਾ ਉੱਦਾਂ ਜਾਵੇ, ਚੰਗਾ ਨਹੀਂ ਲੱਗਦਾ।
ਆ ਲਓ Raja ਦੇ ਯਾਰ ਖਾ ਖਾ ਲਓ ਗੱਡੀ।
ਆ ਗਈ ਗੱਡੀ, ਆ ਗਈ।
ਪਿੱਛੇ ਲਾ ਲਓ।
ਉਹ ਲਾਈਨ ਤੇ ਚਲੇ ਜਾਓ ਪਿੱਛੇ। ਉਹ ਲਾਈਨ ਲੱਗੀ ਉਹ ਨਾਲ ਖਾਇਆ, ਨਾਲ ਖਾਇਆ ਤੁਸੀਂ।
ਉਹ ਬੁੜੀਆਂ ਕੋਲ ਚੱਲ ਜਾ, ਬੁੜੀਆਂ ਕੋਲ।
ਉੱਥੇ ਫਿਰ ਲਾਈਨ 'ਚ ਜਾਓ, ਲਾਈਨ 'ਚ ਆ ਜਾਓ। ਉਹ ਫਿਰ ਪਿੱਛੇ ਹੋ ਜਾਓ, ਲਾਈਨ 'ਚ ਹੋ ਜਾਓ।
ਲਿਆ ਫੜਾਓ ਤਰਪਾਲ, ਫੜਾਈ ਜਾਓ। ਜਿਹੜੇ ਅੰਦਰ ਨਾਲ ਖਾ ਕੇ ਆਏ, ਰੁਕ ਜਾਓ।
ਉੱਧਰ ਪਿੱਛੇ ਚਲੇ ਜਾਓ,
ਲਓ ਜੀ, ਰੱਖੀ ਜਾਓ। ਆਓ ਜਿਹੜੇ ਆ ਦੇ ਆ ਜਾ ਮਾਤਾ।
ਮੈਨੂੰ ਫ੍ਰੀ ਕਰਾ, ਮੈਂ ਉਹ ਨਹੀਂ ਕੋਈ ਚੱਲ ਨਾ ਤੂੰ ਲਿਖਾ, ਤੂੰ ਲਿਖਾ ਕੇ ਕੀ ਕੌਣ ਲਿਖਦਾ? ਤੂੰ ਬੰਦਾ ਬੈਠਾ ਹੁੰਦਾ ਕਹਿਲਮਾ ਨੂੰ ਲਿਖਾਉਂਦਾ, ਕਹਿਲਮਾ ਨੂੰ ਇੱਕ ਨੂੰ ਲੈਂਦੇ ਆ ਜਿਹੜਾ ਬੰਦਾ ਆਇਆ।
ਕਿੰਨੇ ਵੀਰੇ ਬੋਲੀ ਮਣੀ।
ਚਲੋ।
ਆ ਕੱਢਣ ਗਿਆ ਮੈਂ।
ਜਾਓ।